ਪੰਜਾਬ ਪੁਲਿਸ ਦੀ ਕਾਰਵਾਈ ਇਸ ਕਰਕੇ ਸਵਾਲਾਂ ਵਿੱਚ ਹੈ ਕਿਉਂਕਿ ਇੱਕ ਹੀ ਗਨ ਹਾਊਸ ਤੇ ਦੁਬਾਰਾ ਚੋਰੀ ਹੋਈ ਹੈ ਤੇ ਪੁਲਿਸ ਉਹਨਾਂ ਚੋਰਾਂ ਨੂੰ ਫੜਨ ਵਿੱਚ ਨਾਕਾਮ ਸਾਬਿਤ ਹੋਈ ਹੈ। ਨਾਲ ਹੀ ਦੁਕਾਨਦਾਰ ਨੇ ਵੀ ਪੁਲਿਸ ਦੀ ਕਾਰਵਾਈ ਤੇ ਸਵਾਲ ਚੁੱਕੇ ਨੇ। ਗਨ ਹਾਊਸ ਦੇ ਮਾਲਕ ਮੁਤਾਬਕ ਇਸ ਤੋਂ ਪਹਿਲਾਂ ਵੀ ਉਹਨਾਂ ਦੀ ਦੁਕਾਨ ਵਿੱਚ ਚੋਰੀ ਹੋਈ ਸੀ ਤੇ ਉਹਨਾਂ ਨੇ ਇਸ ਦੀ ਸ਼ਿਕਾਇਤ ਵੀ ਦਰਜ ਕਰਾਈ ਸੀ ਤੇ ਹੁਣ ਦੁਬਾਰਾ ਤੋਂ ਦੋ ਨੌਜਵਾਨਾਂ ਨੇ ਉਹਨਾਂ ਦੀ ਦੁਕਾਨ ਦੇ ਵਿੱਚ ਚੋਰੀ ਕੀਤੀ ਹੈ ਤੇ 8 ਪਿਸਤੌਲ ਤੋਂ ਇਲਾਵਾ ਰੌਂਦ ਤੇ ਲੱਖਾਂ ਰੁਪਏ ਲੈ ਕੇ ਨੌਜਵਾਨ ਫਰਾਰ ਹੋ ਗਏ। ਇਸ ਚੋਰੀ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ।
ਇਹ ਜੀ ਇੱਥੇ ਭੰਡਾਰੀ ਪੁਲ ਦੇ ਨਾਲ ਹੀ ਸ਼ਿਮਲਾ ਪ੍ਰੈਸ ਆ, ਉੱਥੇ ਰਾਇਲ ਗਨ ਹਾਊਸ ਆ, ਜਿਨ੍ਹਾਂ ਦੇ ਓਨਰ ਸੁਰੇਸ਼ ਅਰੋੜਾ, ਉਹਨਾਂ ਵੱਲੋਂ ਸਾਨੂੰ ਅੱਜ ਕਰੀਬ 1 ਵਜੇ ਸਾਨੂੰ ਇਨਫੋਰਮੇਸ਼ਨ ਦਿੱਤੀ ਗਈ ਹੈ ਕਿ ਰਾਤ ਨੂੰ ਕੰਧ ਦੇ ਵਿੱਚ ਪਾੜ ਲਾ ਕੇ ਕੁਝ ਅਣਪਛਾਤੇ ਦੋਸ਼ੀ ਉਹਨਾਂ ਦਾ ਕੁਝ ਵੈਪਨ ਤੇ ਕੁਝ ਕੈਸ਼ ਚੋਰੀ ਕਰਕੇ ਲੈ ਗਏ ਨੇ ਜੀ।
ਸਰ, ਕਿੰਨਾ ਕੈਸ਼ ਲੈ ਗਏ, ਕਿੰਨਾ ਵੈਪਨ ਲੈ ਗਏ?
ਉਹਨਾਂ ਦੀ ਸਟੇਟਮੈਂਟ ਲਿਖੀ ਜਾ ਰਹੀ ਹੈ, ਉਹ ਵੈਪਨ ਦਾ ਆਪਣਾ ਹਿਸਾਬ ਕਿਤਾਬ ਵੀ ਲਾ ਰਹੇ ਨੇ ਤੇ ਆਪਣਾ ਲਾਸਟ ਡੇ ਦਾ ਕੈਸ਼ ਵੀ ਕਾਊਂਟ ਕਰ ਰਹੇ ਆ। ਜੋ ਵੀ ਸਟੇਟਮੈਂਟ ਉਹ ਦਿੰਦੇ ਆ, ਉਸ ਦੇ ਮੁਤਾਬਕ ਅਸੀਂ FIR ਦਰਜ ਕਰਨ ਤੋਂ ਬਾਅਦ ਤੁਹਾਨੂੰ ਦੱਸ ਸਕਦੇ ਹਾਂ।
ਸਰ, ਇਸ ਤੋਂ ਪਹਿਲੇ ਵੀ ਹੋਈ ਸੀ ਕੋਈ ਆਪਣਾ 8 ਕੁ ਮਹੀਨੇ ਪਹਿਲੇ?
ਕੁਝ 7-8 ਮਹੀਨੇ ਪਹਿਲਾਂ ਵੀ ਇੱਥੇ ਚੋਰੀ ਹੋਈ ਸੀ।
ਐਦਾਂ ਹੀ ਹੋਈ ਸਰ, ਜਿੱਦਾਂ ਕਿ ਨਾਮ ਦੁਕਾਨ ਅੱਜ ਤੋੜੀ ਗਈ ਇਹਨਾਂ ਵੱਲੋਂ, ਚੋਰਾਂ ਵੱਲੋਂ, ਐਦਾਂ ਹੀ ਹੋਈ ਸੀ?
ਬਿਲਕੁਲ, ਪਹਿਲਾਂ ਵੀ ਪਾੜ ਲਾ ਕੇ ਹੋਈ ਸੀ ਜੀ ਇੱਥੇ ਚੋਰੀ।
ਸੀਸੀਟੀਵੀ ਕੋਈ ਮਿਲੀ ਹੈ?
ਬਿਲਕੁਲ ਜੀ, ਮੌਕੇ ਤੋਂ ਸੀਸੀਟੀਵੀ ਮਿਲੀ ਆ, ਜੋ ਕਿ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਅੱਗੇ ਉਸ ਚੀਜ਼ ਨੂੰ ਯੂਜ਼ ਕਰਕੇ ਅੱਗੇ ਪ੍ਰੋਸੀਡ ਕਰ ਰਹੇ ਹਾਂ ਜੀ।
ਸਰ, ਕਿੰਨੇ ਕਿੰਨੇ ਕੁ ਆਪਣਾ ਨੌਜਵਾਨ ਹੈ ਜਿਨ੍ਹਾਂ ਨੇ?
ਹਜੇ ਤੱਕ ਦੋ ਨੌਜਵਾਨ ਸਾਹਮਣੇ ਆਏ ਨੇ ਜੀ। ਇਹ ਜੀ ਇੱਥੇ ਭੰਡਾਰੀ ਪੁਲ ਦੇ ਨਾਲ ਹੀ ਸ਼ਿਮਲਾ ਪ੍ਰੈਸ ਆ, ਉੱਥੇ ਰਾਇਲ ਗਨ ਹਾਊਸ ਆ, ਜਿਨ੍ਹਾਂ ਦੇ ਓਨਰ ਸੁਰੇਸ਼ ਅਰੋੜਾ, ਉਹਨਾਂ ਵੱਲੋਂ ਸਾਨੂੰ ਅੱਜ ਕਰੀਬ 1 ਵਜੇ ਸਾਨੂੰ ਇਨਫੋਰਮੇਸ਼ਨ ਦਿੱਤੀ ਗਈ ਹੈ ਕਿ ਰਾਤ ਨੂੰ ਕੰਧ ਦੇ ਵਿੱਚ ਪਾੜ ਲਾ ਕੇ ਕੁਝ ਅਣਪਛਾਤੇ ਦੋਸ਼ੀ ਉਹਨਾਂ ਦਾ ਕੁਝ ਵੈਪਨ ਤੇ ਕੁਝ ਕੈਸ਼ ਚੋਰੀ ਕਰਕੇ ਲੈ ਗਏ ਨੇ ਜੀ।
ਸਰ, ਕਿੰਨਾ ਕੈਸ਼ ਲੈ ਗਏ, ਕਿੰਨਾ ਵੈਪਨ ਲੈ ਗਏ?
ਉਹਨਾਂ ਦੀ ਸਟੇਟਮੈਂਟ ਲਿਖੀ ਜਾ ਰਹੀ ਹੈ, ਉਹ ਵੈਪਨ ਦਾ ਆਪਣਾ ਹਿਸਾਬ ਕਿਤਾਬ ਵੀ ਲਾ ਰਹੇ ਨੇ ਤੇ ਆਪਣਾ ਲਾਸਟ ਡੇ ਦਾ ਕੈਸ਼ ਵੀ ਕਾਊਂਟ ਕਰ ਰਹੇ ਆ। ਜੋ ਵੀ ਸਟੇਟਮੈਂਟ ਉਹ ਦਿੰਦੇ ਆ, ਉਸ ਦੇ ਮੁਤਾਬਕ ਅਸੀਂ FIR ਦਰਜ ਕਰਨ ਤੋਂ ਬਾਅਦ ਤੁਹਾਨੂੰ ਦੱਸ ਸਕਦੇ ਹਾਂ ਜੀ।
ਸਰ, ਇਸ ਤੋਂ ਪਹਿਲੇ ਵੀ ਹੋਈ ਸੀ ਕੋਈ ਆਪਣਾ 8 ਕੁ ਮਹੀਨੇ ਪਹਿਲੇ?
ਕੁਝ 7-8 ਮਹੀਨੇ ਪਹਿਲਾਂ ਵੀ ਇੱਥੇ ਚੋਰੀ ਹੋਈ ਸੀ।
ਐਦਾਂ ਹੀ ਹੋਈ ਸਰ, ਜਿੱਦਾਂ ਕਿ ਨਾਮ ਦੁਕਾਨ ਅੱਜ ਤੋੜੀ ਗਈ ਇਹਨਾਂ ਵੱਲੋਂ, ਚੋਰਾਂ ਵੱਲੋਂ, ਐਦਾਂ ਹੀ ਹੋਈ ਸੀ?
ਬਿਲਕੁਲ, ਪਹਿਲਾਂ ਵੀ ਪਾੜ ਲਾ ਕੇ ਹੋਈ ਸੀ ਜੀ ਇੱਥੇ ਚੋਰੀ।
ਸੀਸੀਟੀਵੀ ਕੋਈ ਮਿਲੀ ਹੈ?
ਬਿਲਕੁਲ ਜੀ, ਮੌਕੇ ਤੋਂ ਸੀਸੀਟੀਵੀ ਮਿਲੀ ਆ, ਜੋ ਕਿ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਅੱਗੇ ਉਸ ਚੀਜ਼ ਨੂੰ ਯੂਜ਼ ਕਰਕੇ ਅੱਗੇ ਪ੍ਰੋਸੀਡ ਕਰ ਰਹੇ ਹਾਂ ਜੀ।
ਸਰ, ਕਿੰਨੇ ਕਿੰਨੇ ਕੁ ਆਪਣਾ ਨੌਜਵਾਨ ਹੈ ਜਿਨ੍ਹਾਂ ਨੇ?
ਹਜੇ ਤੱਕ ਦੋ ਨੌਜਵਾਨ ਸਾਹਮਣੇ ਆਏ ਨੇ ਜੀ। ਇਹ ਜੀ ਇੱਥੇ ਭੰਡਾਰੀ ਪੁਲ ਦੇ ਨਾਲ ਹੀ ਸ਼ਿਮਲਾ ਪ੍ਰੈਸ ਆ, ਉੱਥੇ ਰਾਇਲ ਗਨ ਹਾਊਸ ਆ, ਜਿਨ੍ਹਾਂ ਦੇ ਓਨਰ ਸੁਰੇਸ਼ ਅਰੋੜਾ, ਉਹਨਾਂ ਵੱਲੋਂ ਸਾਨੂੰ ਅੱਜ ਕਰੀਬ 1 ਵਜੇ ਸਾਨੂੰ ਇਨਫੋਰਮੇਸ਼ਨ ਦਿੱਤੀ ਗਈ ਹੈ ਕਿ ਰਾਤ ਨੂੰ ਕੰਧ ਦੇ ਵਿੱਚ ਪਾੜ ਲਾ ਕੇ ਕੁਝ ਅਣਪਛਾਤੇ ਦੋਸ਼ੀ ਉਹਨਾਂ ਦਾ ਕੁਝ ਵੈਪਨ ਤੇ ਕੁਝ ਕੈਸ਼ ਚੋਰੀ ਕਰਕੇ ਲੈ ਗਏ ਨੇ ਜੀ।
ਸਰ, ਕਿੰਨਾ ਕੈਸ਼ ਲੈ ਗਏ, ਕਿੰਨਾ ਵੈਪਨ ਲੈ ਗਏ?
ਉਹਨਾਂ ਦੀ ਸਟੇਟਮੈਂਟ ਲਿਖੀ ਜਾ ਰਹੀ ਹੈ, ਉਹ ਵੈਪਨ ਦਾ ਆਪਣਾ ਹਿਸਾਬ ਕਿਤਾਬ ਵੀ ਲਾ ਰਹੇ ਨੇ ਤੇ ਆਪਣਾ ਲਾਸਟ ਡੇ ਦਾ ਕੈਸ਼ ਵੀ ਕਾਊਂਟ ਕਰ ਰਹੇ ਆ। ਜੋ ਵੀ ਸਟੇਟਮੈਂਟ ਉਹ ਦਿੰਦੇ ਆ, ਉਸ ਦੇ ਮੁਤਾਬਕ ਅਸੀਂ FIR ਦਰਜ ਕਰਨ ਤੋਂ ਬਾਅਦ ਤੁਹਾਨੂੰ ਦੱਸ ਸਕਦੇ ਹਾਂ।
ਸਰ, ਇਸ ਤੋਂ ਪਹਿਲੇ ਵੀ ਹੋਈ ਸੀ ਕੋਈ ਆਪਣਾ 8 ਕੁ ਮਹੀਨੇ ਪਹਿਲੇ?
ਕੁਝ 7-8 ਮਹੀਨੇ ਪਹਿਲਾਂ ਵੀ ਇੱਥੇ ਚੋਰੀ ਹੋਈ ਸੀ।
ਐਦਾਂ ਹੀ ਹੋਈ ਸਰ, ਜਿੱਦਾਂ ਕਿ ਨਾਮ ਦੁਕਾਨ ਅੱਜ ਤੋੜੀ ਗਈ ਇਹਨਾਂ ਵੱਲੋਂ, ਚੋਰਾਂ ਵੱਲੋਂ, ਐਦਾਂ ਹੀ ਹੋਈ ਸੀ?
ਬਿਲਕੁਲ, ਪਹਿਲਾਂ ਵੀ ਪਾੜ ਲਾ ਕੇ ਹੋਈ ਸੀ ਜੀ ਇੱਥੇ ਚੋਰੀ।
ਸੀਸੀਟੀਵੀ ਕੋਈ ਮਿਲੀ ਹੈ?
ਬਿਲਕੁਲ ਜੀ, ਮੌਕੇ ਤੋਂ ਸੀਸੀਟੀਵੀ ਮਿਲੀ ਆ, ਜੋ ਕਿ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਅੱਗੇ ਉਸ ਚੀਜ਼ ਨੂੰ ਯੂਜ਼ ਕਰਕੇ ਅੱਗੇ ਪ੍ਰੋਸੀਡ ਕਰ ਰਹੇ ਹਾਂ ਜੀ।
ਸਰ, ਕਿੰਨੇ ਕਿੰਨੇ ਕੁ ਆਪਣਾ ਨੌਜਵਾਨ ਹੈ ਜਿਨ੍ਹਾਂ ਨੇ?
ਹਜੇ ਤੱਕ ਦੋ ਨੌਜਵਾਨ ਸਾਹਮਣੇ ਆਏ ਨੇ ਜੀ।